ਮਾਵਾਂ ਭੈਣਾਂ, ਪਹਿਲਾਂ ਪੁਰਾਣਾ ਬਾਹਰੋਂ ਪੰਜਾ, ਬਾਹਰੋਂ ਪੰਜਾ 48,000 ਰੁਪਇਆ ਲੈਣਾ ਹੈ।
ਯੁੱਧ ਨਸ਼ਾ ਵਿਰੁੱਧ, ਯੁੱਧ ਨਸ਼ਾ ਵਿਰੁੱਧ।
ਉਹ ਦਿੱਲੀ ਵਿਚਾਰਾ ਉਹ ਰਾਹੁਲ ਗਾਂਧੀ ਹੈਗਾ, ਉਹਨੂੰ ਵਿਚਾਰੇ ਨੂੰ ਕਿਤੇ ਵੀ ਲਈ ਫਿਰਦੇ ਰਹਿੰਦੇ ਨੇ। ਉਹ ਚਲੋ ਠੀਕ ਹੈ, ਬੰਦਾ ਤਾਂ ਉਹ ਮੈਨੂੰ ਠੀਕ ਲੱਗਦਾ ਉਹ, ਪਰ ਉਹ ਮਤਲਬ ਪਾ ਕੇ ਦੋਨੇ ਜੇਬਾਂ 'ਚ ਹੱਥ ਐਂ ਜੇ ਤੁਰਿਆ ਫਿਰਦਾ ਰਹਿੰਦਾ, ਉਹ ਇੱਧਰ ਉੱਧਰ ਦੇਖਦਾ ਘੱਟ ਹੀ ਹੈ ਤੇ ਉਹਨੂੰ ਇਹ ਛਾਤਰ ਨੇ ਉਹਨੂੰ ਬਰਗਲਾ ਲੈਂਦੇ ਨੇ। ਆ ਦੇਖਿਓ ਸਹੀ ਜੀ ਹੁਣ ਕੀ ਹੁੰਦਾ ਹੈ।
ਕੁੱਲ 16 ਮੈਡੀਕਲ ਕਾਲਜ, ਨੌ ਪਹਿਲਾਂ ਹੈਗੇ ਨੇ, 25 ਹੋ ਜਾਣਗੇ, ਜ਼ਿਲ੍ਹੇ 23 ਨੇ। ਇਹ ਕਿੱਥੋਂ ਆਈਡੀਆ ਆਇਆ? ਇਹ ਆਇਆ ਜਦੋਂ ਯੂਕਰੇਨ ਦੀ ਜੰਗ ਲੱਗੀ।
अभी मदद है भाई, अभी मदद है।
ਮੁੱਖ ਮੰਤਰੀ ਭਗਵੰਤ ਮਾਨ ਪੰਜਾਬ ਵੱਲੋਂ ਮੈਡੀਕਲ ਕਾਲਜ ਮਸਤੂਆਣਾ ਸਾਹਿਬ ਦਾ ਨੀਂਹ ਪੱਥਰ ਰੱਖਿਆ ਗਿਆ, ਪਰ ਬਈ ਦੁੱਖ ਖਬਰੀ ਇਹ ਕਿ ਇਹ ਰੱਦ ਹੋ ਗਿਆ। ਭਗਵੰਤ ਮਾਨ ਸਾਹਿਬ ਨੇ 16 ਕਾਲਜ ਕਹੇ ਸੀ ਕਿ 16 ਮੈਡੀਕਲ ਕਾਲਜ ਪੰਜਾਬ ਨੂੰ ਦਿੱਤੇ ਜਾਣਗੇ, ਇਹ ਵੀ ਰੱਦ ਹੋ ਗਿਆ ਤੇ ਬਾਕੀ 15 ਦਾ ਵੀ ਕੋਈ ਅਤਾ ਪਤਾ ਨਹੀਂ ਬਣਿਆ, ਉਹਨਾਂ ਚੋਂ ਵੀ ਇੱਕ ਨਹੀਂਗਾ। ਸੋ ਵੀ ਇਹਨੂੰ ਕਹਿੰਦੇ ਆ ਗੱਲਾਂ ਦਾ ਕੜਾਹ।
तो इसमें आप फोन करो, आपसे पूछेंगे आपको सरकार से क्या काम कराना है। आप बोलो जी मैंने ये काम कराना है, तो वो आपसे पूछेंगे कितने बजे आएं आपके घर। आप बोलो जी रात को 10 बजे आओ मेरे घर, मैं तो दफ्तर जाता हूँ, रात को 10 बजे आता हूँ। 10 बजे पंजाब सरकार से एक आदमी आपके घर एक फोटोकॉपी मशीन लेके आएगा।
रुको जरा, सबर करो।
ਤੇ ਮੈਡਮ, ਇਹ ਕਿੰਨੇ ਵਜੇ ਆ ਸਕਦੇ ਆ ਜੀ?
ਤੁਸੀਂ ਕਦੋਂ ਦੀ ਅਪਾਇੰਟਮੈਂਟ ਲੈਣਾ ਚਾਹੁੰਦੇ ਹੋ ਜੀ?
ਰਾਤ ਨੂੰ 10 ਵਜੇ ਜੀ।
ਸਰ ਨਹੀਂ, ਉਦੋਂ ਨਹੀਂ ਹੋ ਪਾਏਗਾ। ਮਾਰਨਿੰਗ ਸਲੋਟ 9 ਤੋਂ 1 ਹੁੰਦਾ ਤੇ ਸ਼ਾਮ ਦਾ ਸਲੋਟ 1:30 ਤੋਂ 5 ਹੁੰਦਾ ਜੀ।
ਤੇ ਮੈਡਮ, ਅਰਵਿੰਦ ਕੇਜਰੀਵਾਲ ਤਾਂ ਕਹਿੰਦੇ ਆ ਵੀ 10 ਵਜੇ ਤੱਕ ਵੀ ਬੁਲਾ ਸਕਦੇ ਹੋ ਤੁਸੀਂ।
ਸੇਵਾ ਕੇਂਦਰ ਦਾ ਟਾਈਮ ਜਿਹੜਾ 9 ਤੋਂ 10 ਹੈ, 9 ਤੋਂ ਸੌਰੀ 5 ਹੈ ਜੀ।
ਨਹੀਂ, ਉਹਨਾਂ ਨੇ ਕਿਹਾ ਵੀ 10 ਵਜੇ ਆਊਗਾ ਤੁਹਾਡੇ ਕੋਲੇ ਬੰਦਾ ਜੀ।
ਦਿਨ ਦੇ ਕਿਹਾ ਹੋਏਗਾ ਸਰ।
ਨਹੀਂ ਨਹੀਂ, ਰਾਤ ਦੇ ਕਹਿੰਦੇ, ਰਾਤ ਦੇ 10 ਵਜੇ ਸੱਦੋ, ਰਾਤ ਦੇ 10 ਵਜੇ ਆਊਗਾ ਅਰਵਿੰਦ ਕੇਜਰੀਵਾਲ ਕਹਿੰਦੇ ਆ ਜੀ।
ਸਰ, ਸੇਵਾ ਕੇਂਦਰ ਦਾ ਟਾਈਮਿੰਗ
ਤੁਹਾਨੂੰ ਪਤਾ ਹੈ, ਉਹ ਬੇਬੇ, ਉਹ ਮੇਰੀਓ ਮਾਤਾ, ਮੈਂ ਪਿੰਡਾਂ 'ਚ ਰਹਿੰਦਾ। ਮੇਰੀ ਮਾਂ ਮਰ ਗਈ ਸੀ, ਮੈਂ 6 ਸਾਲ ਦਾ ਸੀ। ਮੈਨੂੰ ਮੇਰੀ ਨਾਨੀ ਨੇ ਪਾਲਿਆ। ਮੈਂ ਬਾਪ ਮਰ ਗਿਆ ਜਦੋਂ ਮੈਂ 9 ਸਾਲ ਦਾ ਸੀ। ਮੈਂ ਪੀੜਾਂ ਵੇਖੀ ਹੈ। ਮੈਂ ਫੌੜੇ ਵਾਲੇ, ਜਿਹੜਾ ਫੌੜਾ ਹੁੰਦਾ ਲੱਕੜ ਦਾ, ਉਹਦੇ ਨਾਲ ਮੱਝਾਂ ਦਾ ਗੋਹਾ ਵੀ ਖਿੱਚ ਕੇ ਵੇਖਿਆ। ਤੇ 68 ਮਿਲੀਅਨ ਵਰ੍ਹੇ, ਜਾਣੀ ਕਿ 600-700 ਸਾਲ ਪਹਿਲਾਂ ਇਹਦਾ।
ਬੇਅੰਤ ਸਿੰਘ ਰਿਹਾ 5 ਸਾਲ, ਕੈਪਟਨ ਅਮਰਿੰਦਰ ਸਿੰਘ ਰਿਹਾ 10 ਸਾਲ, ਕਿੰਨੇ ਹੋ ਗਏ? 25 ਸਾਲ।
ਨਹੀਂ, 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 ਸਾਰੀ ਤੁਸੀਂ ਨਹੀਂ ਆ ਗਲਤੀ ਕਰ ਸਕਦੇ। ਨਹੀਂ, ਨਹੀਂ, ਤੁਸੀਂ ਨਹੀਂ, ਤੁਹਾਡੇ ਕੋਲ ਨਹੀਂ, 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 ਨਹੀਂ। ਹੁਣ ਜਿਹੜੇ ਮੈਂ ਇੱਥੇ 15 ਬਣਾ ਕੇ ਬੈਠਾ, ਉਹਦਾ ਕੀ ਕਰਾਂ? ਮਾਰਦਾ ਗਾਂਡਾ ਯਾਰ, ਖਾਧੀ ਕੜੀ ਆਪਣੇ ਹਿਸਾਬ ਨਾਲ ਜੋ।
ਹੈਲੋ, ਇੱਕ ਮਿੰਟ ਖੜੀ ਰੱਖੇ, ਖੜੇ ਰੱਖਿਓ, ਪੱਤਰਕਾਰਾਂ ਨੂੰ ਵਿਖਾਉਣਾ ਮੇਰੇ ਭਰਾ। ਬੰਦੇ ਵੀ ਖੜੇ ਕਰੋ ਬਈ। ਬਾਈ ਕਰਿਓ ਯੁੱਧ ਨਸ਼ਿਆਂ ਵਿਰੁੱਧ, ਰੋਜ਼ ਖਬਰ ਲਾ ਦਿੰਦੇ ਹੋ। ਮਾਨ ਸਾਹਿਬ ਮੁੱਕ ਗਿਆ ਈ, ਮੁੱਕ ਗਿਆ।